Akali Dal ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਮੰਥਨ ਕੀਤਾ ਜਾ ਰਿਹਾ ਸੀ ਇਲੈਕਸ਼ਨ ਨੂੰ ਲੈ ਕੇ, ਪਰ ਦੂਜੇ ਪਾਸੇ akali dal ਦੇ ਹੀ ਧੜੇ ਨੇ ਇੱਕ ਜਲੰਧਰ ਦੇ ਵਿੱਚ ਮੀਟਿੰਗ ਕੀਤੀ ਆ। Akali dal ਦੇ ਸੀਨੀਅਰ ਲੀਡਰ ਮਹੇਸ਼ ਇੰਦਰ ਗਰੇਵਾਲ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਗਰੇਵਾਲ ਸਾਹਿਬ, ਇੱਕ ਪਾਸੇ ਇੱਥੇ ਮੀਟਿੰਗ ਕੀਤੀ ਜਾ ਰਹੀ ਸੀ ਪਾਰਟੀ ਨੂੰ ਜੋੜਨ ਦੀ, ਪਾਰਟੀ ਨੂੰ ਅੱਗੇ ਵਧਾਉਣ ਦੀ, ਦੂਜੇ ਪਾਸੇ ਆਪਣੇ ਹੀ ਖਿਲਾਫ ਖੜੇ ਹੋ ਗਏ।
ਦੇਖੋ, ਮੈਂ ਇੱਕ ਦੱਸਾਂ, ਆਪਣੇ ਤਾਂ ਕਦੇ ਖਿਲਾਫ ਨਹੀਂ ਖੜ੍ਹਦੇ ਹੁੰਦੇ। ਜਦ ਵੀ ਕੋਈ ਰੌਲੇ ਪੈਂਦੇ ਨੇ ਨਾ, ਏਕਤਾ ਨੂੰ ਤੋੜਨ ਵਾਲੀਆਂ ਜਿਹੜੀਆਂ ਸ਼ਕਤੀਆਂ ਲੱਗੀਆਂ ਹੁੰਦੀਆਂ, ਉਹ ਕਿਸੇ ਹੱਦ ਤੱਕ ਕਾਮਯਾਬ ਹੁੰਦੀਆਂ ਨੇ। ਅਕਾਲੀ ਰਾਜਨੀਤੀ ਦਾ ਇੱਕ ਇਹ ਡਰਾਬੈਕ ਰਿਹਾ ਕਿ akali dal ਵਿੱਚ ਸੈਂਟਰ ਦੀਆਂ ਸਰਕਾਰਾਂ, ਏਜੰਸੀਆਂ ਹਮੇਸ਼ਾ ਲੜਾਈ ਪਾ ਕੇ ਲਾਭ ਲੈਣ ਦੀ ਕੋਸ਼ਿਸ਼ ਕਰਦੀਆਂ ਰਹੀਆਂ, ਪਰ ਪੱਲੇ ਕੁਛ ਨਹੀਂ ਪਿਆ ਉਹਨਾਂ ਦੇ। ਤੁਸੀਂ ਦੇਖੋਗੇ ਮਾਸਟਰ ਜੀ ਵੇਲੇ ਵੀ ਡਿਵੀਜ਼ਨ ਹੋਈ, ਮਾਸਟਰ ਜੀ ਤੋਂ ਬਾਅਦ ਵੀ ਨਹੀਂ ਹੋਈ। ਜਦ ਸੰਤ ਹਰਚੰਦ ਸਿੰਘ ਪ੍ਰਧਾਨ ਬਣੇ, ਤਲਵੰਡੀ ਸਾਹਿਬ ਨੇ ਤਲਵੰਡੀ akali dal ਬਣਾ ਲਿਆ, ਕਈ ਮਹੀਨੇ ਆਪਣਾ ਮੋਰਚਾ ਲਾਈ ਰੱਖਿਆ, ਫਿਰ ਤਲਵੰਡੀ ਸਾਹਿਬ ਮੇਨ akali dal ਚ ਆ ਗਏ। ਟੌਹੜਾ ਸਾਹਿਬ ਉੱਨੀ ਸੌ ਨੜਿਨਵੇਂ ਚ ਅਲੱਗਾ ਹੋ ਗਏ, ਫਿਰ ਦੋ ਹਜ਼ਾਰ ਚਾਰ ਚ ਇਕੱਠੇ ਹੋ ਗਏ। ਇਹ nothing new in Akali politics. Problem ਕੀ ਹੈ ਕਿ ਕੁਛ ਲੀਡਰ ਜਦ ਇਹ ਮਹਿਸੂਸ ਕਰਦੇ ਨੇ ਨਾ ਕਿ ਉਹਨਾਂ ਦੀ ਜਿੰਨੀ ਅਥਾਰਟੀ ਚੱਲਣੀ ਚਾਹੀਦੀ ਹੈ, ਸਾਡੀ ਇੰਨੀ ਚੱਲਦੀ ਨਹੀਂ, ਫਿਰ ਉਹ ਅਨਕੰਫਰਟੇਬਲ ਮਹਿਸੂਸ ਕਰਦੇ ਆ ਅਤੇ ਫਿਰ ਉਹ ਗੁੱਸਾ ਕੱਢਦੇ ਆ। ਆਹ ਗੁੱਸਾ ਬਸ, ਹੋਰ ਕੋਈ ਗੱਲ ਨਹੀਂ।
ਪ੍ਰਧਾਨਗੀ ਤੇ ਪਹਿਲਾਂ ਵੀ ਸਵਾਲ ਚੁੱਕੇ ਗਏ ਸੀ, ਇੱਕ ਵਾਰ ਫੇਰ ਪ੍ਰਧਾਨਗੀ ਨੂੰ ਲੈ ਕੇ ਸਵਾਲ ਚੁੱਕੇ ਗਏ ਆ। ਤੁਸੀਂ ਵੀ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਕੀ ਲੱਗਦਾ ਹੈ ਕਿ ਪ੍ਰਧਾਨਗੀ ਨੂੰ ਬਦਲਣ ਦੀ ਚਰਚਾ ਹੋਵੇਗੀ ਅਗਲੀ ਮੀਟਿੰਗ 'ਚ?
ਪ੍ਰਧਾਨਗੀ ਤੋਂ ਬਦਲਣ ਦੀ ਚਰਚਾ ਅੱਜ ਪ੍ਰਧਾਨ ਸਾਹਿਬ ਨੇ ਕਰਤੀ। ਮੀਟਿੰਗ ਸ਼ੁਰੂ ਹੁੰਦਿਆਂ ਉਹਨਾਂ ਨੇ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਕਿਹਾ ਕਿ ਬਈ ਮੈਂ ਪ੍ਰਧਾਨਗੀ ਤੁਸੀਂ ਕਹੋ ਇੱਕ ਮਿੰਟ ਛੱਡ ਦੂੰ, ਤੇ ਸਾਰੇ ਜਥੇਦਾਰਾਂ ਨੇ ਇੱਕ ਵਾਇਸ 'ਚ ਕਿਹਾ ਕਿ ਤੁਸੀਂ ਤੁਹਾਡੇ ਮੂੰਹੋਂ ਦੁਬਾਰਾ ਅਸੀਂ ਗੱਲ ਨਹੀਂ ਸੁਣਨੀ, ਪ੍ਰਧਾਨਗੀ ਤੁਹਾਡੀ ਅਗਵਾਈ 'ਚ ਹੀ ਅਸੀਂ ਲੜਾਈ ਲੜਾਂਗੇ ਤੇ ਲੜਾਂਗੇ ਵੀ।
ਗਰੇਵਾਲ, ਸਵਾਲ ਸਭ ਸਵਾਲ ਚੁੱਕੇ ਜਾਂਦੇ ਨੇ ਕਿ ਵਜ਼ੀਰ ਦੇ ਸਿਰ ਤੇ ਸਭ ਕੁਝ ਹੁੰਦਾ ਹੈ, ਪਰ ਲਗਾਤਾਰ ਪਿਛਲੀਆਂ ਹਾਰਾਂ ਨੂੰ ਦੇਖੀਏ ਭਾਵੇਂ ਇਸ ਹਾਰ ਨੂੰ ਦੇਖੀਏ ਤਾਂ ਪਾਰਟੀ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ ਹੈ।
ਦੇਖੋ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਕਰਨਾ ਕੀ ਚਾਹੀਦਾ, ਜਿਹੜਾ ਕੈਂਡੀਡੇਟ ਤਿੰਨ ਵਾਰੀ ਹਾਰ ਗਿਆ ਨਾ, ਉਹਨੂੰ ਸੰਨਿਆਸ ਲੈਣਾ ਚਾਹੀਦਾ, ਕਿਉਂਕਿ ਉਹਨੂੰ ਆਪਣਾ ਵੀ ਸੋਚਣਾ ਚਾਹੀਦਾ ਨਾ ਜੀ। ਦੇਖੋ, ਹਾਲਾਤ, ਪਰਸੈਪਸ਼ਨ, ਤੁਹਾਡੇ ਵੋਟ ਉਲਟ ਪੈ ਜਾਂਦੀ ਹੈ, ਪੈ ਜਾਂਦੀ ਹੈ, ਸੌ ਰੀਜ਼ਨ ਹੁੰਦੇ ਆ, ਹਵਾ ਆ ਗਈ, ਜਿਵੇਂ ਦੋ ਹਜ਼ਾਰ ਬਾਈ ਸੀ, ਤੁਸੀਂ ਹੈਲਪਲੈਸ ਸੀਗੇ। ਪਰ ਉਹ ਤੋਂ ਬਾਅਦ ਲੀਡਰ ਨੂੰ ਵੀ ਆਪਣੀ ਇੰਟਰੋਸੈਪਸ਼ਨ ਕਰਨੀ ਚਾਹੀਦੀ ਹੈ ਨਾ ਕਿ ਯਾਰ ਮੈਂ ਹਲਕਾ ਵੀ ਬਦਲ ਕੇ ਦੇਖ ਲਿਆ ਹੈ, ਲੋਕ ਵੀ ਬਦਲ ਕੇ ਦੇਖ ਲਏ, ਤੇ ਕੰਮ ਮੇਰਾ ਡੰਡੇ ਨੂੰ ਹੱਥ ਨਹੀਂ ਪੈਂਦਾ ਪਿਆ। ਤਿੰਨ ਤਿੰਨ ਵਾਰੀ ਹਾਰੇ, ਚਾਰ ਚਾਰ ਵਾਰੀ ਹਾਰੇ, ਕੈਂਡੀਡੇਟ ਫੇਰ ਦੇ ਫੇਰ। ਹੁਣ ਸੁਖਬੀਰ ਸਿੰਘ ਬਾਦਲ ਚਾਰ ਵਾਲਿਆਂ ਨੂੰ ਕਿਵੇਂ ਪੰਜਵੀਂ ਵਾਰ ਜਾ ਕੇ ਜਿਤਾ ਦੂਗਾ ਜੀ?
ਤੇ ਮੈਂ ਉਹ ਤੋਂ ਬਾਅਦ ਗਾਲਾਂ ਕਹਿਣਗੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਵਿਚਾਰਾ ਕੀ ਕਰੂਗਾ ਦੱਸੋ ਹੁਣ?
ਸਰ, ਇਹੀ ਸਵਾਲ ਉਹਨਾਂ ਦੇ ਵੱਲੋਂ ਆ ਕਿ ਪਹਿਲਾਂ ਚੋਣਾਂ ਦੀ ਗੱਲ ਕਰੀਏ, ਭਾਵੇਂ ਅਸੀਂ ਬਾਈ ਦੀਆਂ ਦੇਖ ਲਈਏ, ਭਾਵੇਂ ਸਤਾਰਾਂ ਦੀ ਦੇਖ ਲਈਏ, ਭਾਵੇਂ ਚੌਵੀ ਦੀਆਂ ਦੇਖ ਲਈਏ, ਚੌਵੀ ਦੇ ਵਿੱਚ ਤਾਂ ਬਿਲਕੁਲ ਹੀ akali dal ਦਾ ਗ੍ਰਾਫ ਨੀਚੇ ਡਿੱਗ ਰਿਹਾ ਹੈ, ਇਸੇ ਕਰਕੇ ਪ੍ਰਧਾਨਗੀ ਤੇ ਸਵਾਲ ਚੁੱਕੇ ਜਾ ਰਹੇ ਨੇ।
ਦੇਖੋ, ਮੈਨੂੰ ਨਹੀਂ ਸਮਝ ਆਉਂਦਾ ਕਿਵੇਂ ਗ੍ਰਾਫ। ਬਾਈ ਚ ਅਸੀਂ ਜਿੱਤੇ ਤਿੰਨ ਅਸੈਂਬਲੀ ਸੀਟਾਂ, ਠੀਕ ਹੈ ਨਾ? ਤਿੰਨ ਹੀ ਹੈ ਨਾ, ਗਨੀਵ ਵਾਲੀ, ਡਾਕਟਰ ਸੁੱਖੀ ਵਾਲੀ ਤੇ ਮਨਪ੍ਰੀਤ ਵਾਲੀ। ਆਹ ਬਾਈ ਚੌਵੀ ਵਾਲੀ ਜਿਹਨੂੰ ਤੁਸੀਂ ਕਹਿੰਦੇ ਬਿਲਕੁਲ ਵੀ, ਇਹਦੇ 'ਚ ਅਸੀਂ ਦਸ ਸੀਟਾਂ ਤੇ ਜਿੱਤੇ ਅਸੈਂਬਲੀ ਦੀਆਂ, ਤੇ ਡਿੱਗ ਪਿਆ ਗ੍ਰਾਫ ਕੇ ਉੱਪਰ ਹੋ ਗਿਆ? ਮੈਨੂੰ ਨਹੀਂ ਸਮਝ ਆਉਂਦਾ ਕਿ ਗ੍ਰਾਫ ਦੇਖਦੇ ਕਿੱਥੋਂ ਆ। ਗ੍ਰਾਫ ਡਿੱਗਿਆ, ਬਾਨਵੇਂ ਵਾਲਿਆਂ ਦੀ ਤੇਤੀ ਰਹਿ ਗਈਆਂ, ਉਹਨਾਂ ਦਾ ਡਿੱਗਿਆ ਗ੍ਰਾਫ। ਸਾਡਾ ਤਾਂ ਥ੍ਰੀ ਟਾਈਮਸ ਵਿਕਟਰੀ ਹੋ ਗਈ। ਤੁਸੀਂ ਕਹਿੰਦੇ ਮੇਰੇ ਖਿਆਲ ਉਹ ਰਿਜ਼ਲਟ ਡਿਟੇਲ ਨਹੀਂ ਦੇਖਣੀ। Akali Dal has won in ten assembly segments.
Sir, ਤੁਸੀਂ ਕਿਹਾ ਕਿ ਉਹੀ ਉਮੀਦਵਾਰਾਂ ਨੂੰ ਦੁਬਾਰਾ ਖੜੇ ਕਰ ਦਿੱਤਾ ਜਾਂਦਾ ਹੈ ਜੋ ਚਾਰ ਵਜੇ ਹਾਰਦੇ ਆ, ਤੇ ਉਹੀ ਉਮੀਦਵਾਰਾਂ ਵੱਲੋਂ ਕਿਹਾ ਜਾਂਦਾ ਹੈ ਕਿ sukhbir badal ਨੂੰ ਤਿਆਗ ਦੀ ਭਾਵਨਾ ਰੱਖਣੀ ਚਾਹੀਦੀ ਹੈ।
ਦੇਖੋ, ਮੈਂ ਸਮਝਦਾ ਕਿ ਜੇ ਮੇਰੀ ਮਨ ਦੀ ਇਹ ਵਿਸ਼ਵਾਸ ਹੈ ਕਿ ਪਾਰਟੀ ਦੀ ਲੀਡਰਸ਼ਿਪ ਕਮਜ਼ੋਰ ਹੈ, ਇਹਨਾਂ ਹੇਠਾਂ ਮੈਂ ਜਿੱਤ ਨਹੀਂ ਸਕਦਾ, ਮੈਨੂੰ ਟਿਕਟ ਨਹੀਂ ਲੈਣੀ ਚਾਹੀਦੀ। ਪਾਰਟੀ ਕਿਹੜਾ ਗਲ 'ਚ ਪਾ ਕੇ ਆਉਂਦੀ ਹੈ ਟਿਕਟ? ਆਪਾਂ ਮੰਗ ਮੰਗ ਕੇ ਲੈਂਦੇ ਹਾਂ। ਹੁਣ ਪ੍ਰੈਸ ਸਾਹਿਬ ਹੈ, ਬੜੇ ਸਾਡੇ ਪੁਰਾਣੇ ਸਾਥੀ ਨੇ, ਚੀਮਾ ਸਾਹਿਬ ਨੂੰ ਡਿਸਲੌਜ ਕਰਕੇ ਲੜ ਕੇ ਸੁਖਬੀਰ ਜੀ ਤੋਂ ਟਿਕਟ ਲਈ ਅਨੰਦਪੁਰ ਸਾਹਿਬ ਦੀ। ਹਲੇ ਡਾਕਟਰ ਚੀਮਾ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਪ੍ਰੈਸ ਸਾਹਿਬ ਲੜਨ ਪਟਿਆਲੇ ਤੋਂ, ਜਿੱਥੋਂ ਇਹ ਦੋਨੋਂ ਫਾਦਰ ਐਂਡ ਸਨ ਅਸੈਂਬਲੀ ਸੀਟਾਂ ਲੜੇ ਹੋਏ ਨੇ, ਉਧਰ ਨੂੰ ਮੂੰਹ ਨਹੀਂ ਕੀਤਾ। ਤੇ ਨਹੀਂ, ਫੇਰ ਜੇ ਹੁਣ ਹਾਰ ਗਏ ਤਾਂ ਫਿਰ ਸੁਖਬੀਰ ਜੀ ਤੇ ਗੁੱਸਾ ਕਾਹਦਾ?
ਤਾਂ ਕਿਤੇ ਨਾ ਕਿਤੇ
ਮੇਰੀ ਗੱਲ ਸੁਣੋ, ਮੈਂ ਈਵਨ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸੇ ਥਾਂ ਤੋਂ ਤਾਂ ਜਿੱਥੇ ਆਪਾਂ ਕਲੇਮ ਕਰ ਸਕੀਏ ਕਿ ਮੈਂ ਜਿੱਤਿਆ, ਉਹ ਤਾਂ ਕਰੋ ਤਾਂ ਸਹੀ ਨਾ ਜੀ। ਹੁਣ ਪ੍ਰੋਬਲਮ ਇਹ ਹੈ ਕਿ ਮੈਂ ਤਾਂ ਇਹਦਾ ਤੱਤ ਇਹ ਕੱਢਿਆ ਕਿ ਸਾਡੇ ਵਰਗਿਆਂ ਨੂੰ ਨਾ ਲੋਕ ਦੇਖਦੇ ਥੱਕ ਗਏ। ਉਹ ਕਹਿੰਦੇ ਭਾਈ ਨਵੇਂ ਲਿਆਓ, ਪਿੱਪਲ ਦੇ ਪੱਤਿਆਂ ਕੇਹੀ ਫੜ ਫੜ ਲਾਈ ਹੈ, ਪੱਤ ਝੜੇ ਪੁਰਾਣੇ, ਹੁਣ ਰੁੱਤ ਨਵਿਆਂ ਦੀ ਆਈ ਹੈ। ਨਵਿਆਂ ਨੂੰ ਅਸੀਂ ਨੇੜੇ ਨਹੀਂ ਖੰਘਣ ਦਿੰਦੇ, ਕੂਹਣੀ ਮਾਰਦੇ ਹਾਂ। ਕੀ ਕਰੀਏ?
ਅਕਾਲ ਤਖਤ ਸਾਹਿਬ ਤੇ ਮਾਫੀ ਦੀ ਵੀ ਗੱਲ ਕਹੀ ਗਈ ਹੈ, ਮਤਾ ਵੀ ਉਹਨਾਂ ਦੇ ਵੱਲੋਂ ਪਾਇਆ ਗਿਆ ਹੈ, ਮਤਾ ਪਾਸ ਵੀ ਕੀਤਾ ਗਿਆ ਹੈ।
ਦੇਖੋ, ਜੇ ਉਹਨਾਂ ਨੇ ਗਲਤੀ ਕੀਤੀ ਹੈ, ਜ਼ਰੂਰ ਜਾਣਾ ਚਾਹੀਦਾ। ਮੈਂ ਤਾਂ ਰੋਜ਼ ਸਵੇਰੇ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ, ਅਸੀਂ ਭੁੱਲਣਹਾਰਾਂ ਤੂੰ ਬਖਸ਼ਣਹਾਰਾ, ਬਖਸ਼ੀ ਚੱਲ। ਜੇ ਉਹਨਾਂ ਨੇ ਗਲਤੀ ਕੀਤੀ ਮੰਗ ਲੈਣ, ਅਕਾਲ ਤਖਤ ਦਾ ਮਹਾਨ ਹੈ, ਉੱਥੇ ਮਾਫੀ ਮੰਗਣ ਵਾਲਾ ਕੋਈ ਜੁਰਮ ਨਹੀਂ ਗਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੱਡੇ ਬਾਦਲ ਸਾਹਿਬ ਦੇ ਭੋਗ ਤੇ ਜਿੰਨੀ ਇਮੋਸ਼ਨਲ ਟੋਨ 'ਚ ਮਾਫੀ ਮੰਗੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ, ਸਟੇਜ ਤੇ ਉਸ ਵੇਲੇ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਮੌਜੂਦ ਸੀ, ਦੂਜੇ ਸਿੰਘ ਸਾਹਿਬ ਵੀ ਮੌਜੂਦ ਸੀ। ਕੋਈ ਸੋਚਦਾ ਨਹੀਂ ਸੀਗਾ ਕਿ ਆਪਣੇ ਫਾਦਰ ਦੇ ਭੋਗ ਤੇ ਪੁੱਤ ਇਹ ਗੱਲ ਕਹੇ ਕਿ ਮੇਰੇ ਫਾਦਰ ਤੋਂ ਜਾਂ ਮੇਰੇ ਤੋਂ ਜ਼ਿੰਦਗੀ ਦੇ ਦੌਰਾਨ ਕੋਈ ਗਲਤੀਆਂ ਹੋਈਆਂ, ਮੈਂ ਉਹਦੀ ਮਾਫੀ ਸੰਗਤ ਤੋਂ ਵੀ, ਗੁਰੂ ਤੋਂ ਵੀ ਤੇ ਸਿੱਖ ਲੀਡਰਸ਼ਿਪ ਤੋਂ ਵੀ ਮੰਗਦਾ।
ਫਿਰ ਕਿਸੇ ਨੇ ਪਲਾਨ ਨਹੀਂ ਸੀ ਕੀਤਾ। ਅਕਾਲ ਤਖਤ ਸਾਹਿਬ ਤੇ ਚੌਦਾਂ ਦਸੰਬਰ ਨੂੰ ਮੰਗੀ, ਤੇ ਜਿਹੜੀ ਸਮੁੱਚੀ ਇਹ ਲੀਡਰਸ਼ਿਪ ਆ, ਸਾਰਿਆਂ ਦੇ ਬਿਆਨ ਆ, ਵੀਡੀਓਜ਼ ਜਿੰਨੀਆਂ ਕਹਿੰਦੇ ਦਿਖਾ ਦਿੰਦੇ ਆ। ਕੀ ਕਹਿੰਦੇ ਆ ਕਿ ਜਿਹੜਾ ਹੁਣ ਕਿੰਤੂ ਪਰੰਤੂ ਕਰਦਾ ਨਾ, ਉਹ ਕਾਂਗਰਸ ਦਾ ਏਜੰਟ ਹੈ। ਸਾਰਾ ਸਮੁੱਚਾ ਸਿੱਖ ਜਗਤ ਸੈਟੀਸਫਾਈਡ ਹੈ ਜਿਸ ਢੰਗ ਨਾਲ ਅੰਤਰ ਆਤਮਾ ਨਾਲ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ। ਇਹਨਾਂ ਨੇ ਮੰਗੀ ਨਹੀਂ, ਇਹਨਾਂ ਨੂੰ ਡਰ ਡਰਾਉਂਦੇ ਹੋਣੇ ਇਹਨਾਂ ਦੇ ਗੁਨਾਹ। ਉਹ ਦੇਖੋ, ਗੱਲ ਪਤਾ ਕੀ ਹੈ ਬੀਬਾ, ਮਾਪੇ ਮਾਪੇ ਹੁੰਦੇ ਆ, ਬੱਚੇ ਕੁਮਾਪੇ ਨਹੀਂ ਹੋ ਸਕਦੇ। ਕਪੁੱਤ ਹੋ ਸਕਦੇ ਆ, ਪੁੱਤ ਕਪੁੱਤ ਹੋ ਸਕਦੇ, ਮਾਪੇ ਕੁਮਾਪੇ ਨਹੀਂ ਹੁੰਦੇ। ਪਰ ਅਸੀਂ ਪ੍ਰਧਾਨ ਜੀ ਨੂੰ ਹੁਣ ਬੇਨਤੀ ਜ਼ਰੂਰ ਕੀਤੀ ਹੈ ਕਿ ਜਿਹੜੇ ਜਾਂਦੇ ਆ ਉਹਨਾਂ ਨੂੰ ਹੁਣ ਦੁਬਾਰਾ ਮੋਹ ਨਾ ਪਾਉਣਾ।
ਤਾਂ ਜੋ ਹੁਣ ਜਾ ਰਿਹਾ, ਕੀ ਉਹਨਾਂ ਨੂੰ ਬਿਲਕੁਲ ਹੀ ਅਲੱਗ ਕਰ ਦਿੱਤਾ ਜਾਵੇਗਾ?
ਨਹੀਂ, ਉਹ ਚਲੇ ਗਏ ਆਪ ਜੀ। ਆਪਾਂ ਦੇਖੋ, ਆਪਾਂ ਕਿਸੇ ਨੂੰ ਤੰਗ ਨਹੀਂ ਕਰਨਾ। ਅਸੀਂ ਕਿਉਂ ਤੰਗ ਕਰੀਏ ਜੀ? ਜੇ ਉਹਨਾਂ ਉੱਥੇ ਜਾ ਕੇ ਖੁਸ਼ ਹੈ, let them be happy, they should feel happy.
ਜੇ ਕੱਲ ਨੂੰ ਵਾਪਸ ਆਉਣ ਦੀ ਦੁਬਾਰੇ ਕੋਸ਼ਿਸ਼ ਕੀਤੀ ਜਾਵੇ?
ਵਾਪਸ ਦਾ ਤਾਂ ਫਿਰ ਦੇਖੋ ਜੀ, ਹੁਣ ਤਾਂ ਕੁੰਡਾ ਹਾਲ ਦੀ ਘੜੀ ਤਾਂ ਬੰਦ ਹੀ ਹੈ, ਫਿਰ ਦੇਖਾਂਗੇ।
ਇਸ ਤੋਂ ਪਹਿਲਾਂ ਵੀ ਢੀਂਡਸਾ ਪਰਿਵਾਰ ਨੂੰ ਵਾਪਸ ਲੈ ਆਏ ਹੋ, ਬੀਬੀ ਜਗੀਰ ਕੌਰ ਨੂੰ ਵਾਪਸ ਲੈ ਆਏ ਹੋ, ਤੇ ਇਸ ਵਾਰ ਤਾਂ ਹੋਰ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਭਾਵੇਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰੀਏ, ਭਾਵੇਂ ਚੰਦੂ ਮਾਜਰਾ ਦੀ ਗੱਲ ਕਰੀਏ।
ਮਲੂਕਾ ਸਾਹਿਬ, ਮੇਰੀ ਗੱਲ ਸੁਣੋ, ਮਲੂਕਾ ਸਾਹਿਬ ਜੀ ਦਾ ਬੇਟਾ ਤੇ daughter in law B J P join ਕੀਤੀ, akali dal ਨੂੰ ਗਾਲਾਂ ਕੱਢੀਆਂ। ਮਲੂਕਾ ਸਾਹਿਬ ਮੌੜ ਮੰਡੀ ਦੇ ਇੰਚਾਰਜ ਸੀਗੇ, ਹਰਸਿਮਰਤ ਲਈ ਉਹਨਾਂ ਨੇ ਕੰਪੇਨ ਨਹੀਂ ਕੀਤੀ, ਦੁਬਈ ਚਲੇ ਗਏ। ਵੋਟਾਂ ਤੋਂ ਤਿੰਨ ਦਿਨ ਪਹਿਲਾਂ ਆ ਕੇ ਵੀਡੀਓ ਪਾ ਕੇ ਮੋਦੀ ਸਾਹਿਬ ਦੀ ਸਿਫਤ ਕਰਤੀ, ਹਾਂਜੀ। ਤੇ ਉਹ ਹੁਣ ਹਲੇ ਅਕਾਲੀ, ਹਲੇ ਸਟਿਲ ਹੀ ਅਕਾਲੀ।
ਪਰ ਦੂਜੇ ਪਾਸੇ
ਨਹੀਂ, ਉਹ ਅਕਾਲੀ ਨਹੀਂ। ਤੁਸੀਂ ਜਿਹਦੇ ਚੈਨਲ ਲਈ ਕੰਮ ਕਰਦੇ ਹੋ ਉਹਦੇ ਉਲਟ ਬੋਲੋ ਤੇ can you be taken as a person loyal to the institution? No, no.
ਬਿਲਕੁਲ, ਤੇ ਇਸ ਦੇ ਨਾਲ ਹੀ ਹੁਣ ਅਗਲੀ ਸਥਿਤੀ ਕੀ ਰਹੇਗੀ, ਕਿਉਂਕਿ ਬਾਈ ਇਲੈਕਸ਼ਨ ਬਿਲਕੁਲ ਸਿਰ ਤੇ ਆ, ਉਸ ਸਮੇਂ ਆਪਣਿਆਂ ਦੇ ਨਾਲ ਹੀ ਲੜਨਾ ਪੈ ਰਿਹਾ ਹੈ, ਦੂਜੇ ਪਾਸੇ ਬਾਕੀ ਧਿਰਾਂ ਦੇ ਲਈ ਤਿਆਰ ਹੋਣਾ ਸੀ, ਪਾਰਟੀ ਨੇ ਇਕੱਠੇ ਹੋਣਾ ਸੀ, ਪਰ ਹੁਣ ਉਹ ਸਿਚੁਏਸ਼ਨ ਬਣ ਗਈ ਹੈ ਕਿ ਖੁਦ ਹੀ ਤੁਹਾਨੂੰ ਆਪਣੇ ਹੀ ਧੜੇ ਦੇ ਨਾਲ ਲੜਨਾ ਪੈ ਰਿਹਾ।
ਦੇਖੋ, ਨਹੀਂ, ਸਾਡੀ ਲੜਾਈ ਕੋਈ ਨਹੀਂ ਗੀ। ਉਹ ਰੌਲਾ ਪਾਈ ਜਾਣਗੇ, ਕਾਵਾਂ ਰੌਲੀ ਆ, ਕੁਛ ਨਹੀਂ ਲੱਭਣਾ। ਨਹੀਂ ਲੱਭਣੇ ਲਾਲ ਗਵਾਚੇ, ਐਵੇਂ ਨਾ ਫਰੋਲ ਮਿੱਟੀ।
ਪਰ ਫਰਕ ਪਵੇਗਾ akali dal?
ਉਹ ਨਹੀਂ, ਮੇਰੀ ਗੱਲ ਸੁਣ ਬੀਬਾ, ਤੂੰ ਤਾਂ ਗੱਲ ਕਰਦੀ ਆ, ਸਮੁੰਦਰ ਚੋਂ ਕਿੰਨੀਆਂ ਲਹਿਰਾਂ ਬਾਹਰ ਆ ਕੇ ਛੱਲ ਮਾਰ ਕੇ ਨਿਕਲ ਜਾਂਦੀਆਂ, ਗਵਾਚ ਜਾਂਦੀਆਂ ਨੇ। ਸਮੁੰਦਰਾਂ ਦੇ ਪਾਣੀ ਦੇ ਲੈਵਲ ਨਹੀਂ ਕਦੇ ਘਟੇ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਰਹੇਗੀ akali dal ਦੀ?
ਆਉਣ ਵਾਲੇ ਦਿਨਾਂ 'ਚ ਸ਼ਾਹ ਮੁਹੰਮਦ ਅੰਤ ਨੂੰ ਸੋਈ ਹੋਣਾ ਜਾਂ ਕਰੂਗਾ ਖਾਲਸਾ ਪੰਥ ਵੀ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਅੱਜ akali dal ਦੇ ਵਿੱਚ ਧੜੇਬੰਦੀ ਨਜ਼ਰ ਆ ਰਹੀ ਹੈ, ਪਰ ਫਿਰ ਵੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਉਹੀ ਜਜ਼ਬਾ ਜਿਹੜਾ ਹੈ ਕਾਇਮ ਹੈ ਕਿ ਅਸੀਂ ਅੱਜ ਵੀ ਉਸੇ ਤਰ੍ਹਾਂ ਪ੍ਰਧਾਨ ਦੇ ਨਾਲ ਖੜੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਖੜੇ ਰਵਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਹੜੇ ਨਤੀਜੇ ਸਾਹਮਣੇ ਆਉਂਦੇ ਨੇ ਤੇ ਕੀ ਅਗਲਾ ਰੁਖ ਰਹਿੰਦਾ ਹੈ akali dal ਦਾ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, abp sanjha, Chandigarh.